Punjab ਸਰਕਾਰ ਮੰਗੀਆਂ ਹੋਈਆਂ ਮੰਗਾਂ ਲਾਗੂ ਕਰੋ,
ਮੁਰਦਾਬਾਦ। ਲਾਗੂ ਕਰੋ, ਲਾਗੂ ਕਰੋ,
ਮੰਗੀਆਂ ਹੋਈਆਂ ਮੰਗਾਂ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ। ਮੰਤਰੀ Punjab ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
Punjab ਸਰਕਾਰ ਹਾਏ ਹਾਏ ਹਾਏ।
ਹਾਏ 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 ਹਾਏ,
ਡੱਲੇਵਾਲ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
Punjab ਸਰਕਾਰ ਕਿੰਨਾ ਧੱਕਾ ਕਰ ਰਹੇ, ਅਸੀਂ ਹਿੱਲਣ ਵਾਲੇ ਨਹੀਂ ਆ।
ਸਾਡੇ ਸ਼ੰਭੂ ਅਤੇ ਖਨੌਰੀ ਮੋਰਚੇ ਦੇ ਵਿੱਚ ਭਾਰੀ ਭਾਰੀ ਫੋਰਸ ਸੱਦ ਕੇ ਮੋਰਚੇ ਨੂੰ ਤਹਿਸ ਨਹਿਸ ਕਰਕੇ ਸਾਡੇ ਆਗੂਆਂ ਨੂੰ ਤੇ ਸਾਡੇ ਜਿਹੜੇ ਪ੍ਰੋਟੈਸਟਰ ਸੀ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ, ਜਿਸ ਦੀ ਇਵਜ਼ ਦੇ ਵਿੱਚ ਅੱਜ ਅਸੀਂ ਇੱਥੇ ਰੋਡ ਜਾਮ ਕਰਨ ਦਾ ਪ੍ਰੋਗਰਾਮ ਦਿੱਤਾ।
Punjab ਸਰਕਾਰ ਹਾਏ ਹਾਏ, Punjab ਸਰਕਾਰ ਹਾਏ ਹਾਏ। ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਸਾਡੇ ਆਗੂ ਆ ਜਿਹੜੇ ਸਾਰੇ ਗ੍ਰਿਫਤਾਰ ਕੀਤੇ ਹੋਏ ਤੀਹ ਪੈਂਤੀ, ਉਹ ਉਹਨਾਂ ਨੇ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਹੈ।
ਡੱਲੇਵਾਲ ਨੂੰ ਤੁਰੰਤ ਰਿਹਾ ਕਰੋ,
ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਭੁੱਖ ਹੜਤਾਲ ਉਹਨਾਂ ਦੀ ਜਾਰੀ ਹੈ, ਨਿਰੰਤਰ ਜਾਰੀ ਹੈ।
ਕਿਸਾਨਾਂ ਨਾਲ ਧੋਖੇਬਾਜ਼ੀ ਕਰਨ ਵਾਲਾ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ।
ਅਸੀਂ ਪ੍ਰੋਗਰਾਮ ਇਹ ਦਿੱਤਾ ਹੋਇਆ ਰੋਡ ਜਾਮ ਕਰਨ ਦਾ ਵੀ ਜਾਂ ਤਾਂ ਸਾਡੀਆਂ ਸਰਕਾਰ ਮੰਗਾਂ ਮੰਨੇ, ਇਹ ਜੇ ਹਜੇ ਗੱਲਬਾਤ ਕਰਨੀ ਆ ਹੋਰ ਤਾਂ ਜਿੰਨੇ ਸਾਡੇ ਪ੍ਰੋਟੈਸਟਰ ਗ੍ਰਿਫਤਾਰ ਕਰੇ ਆ, ਸਾਡਾ ਸਮਾਨ ਤਹਿਸ ਨਹਿਸ ਕੀਤਾ, ਉਹਨੂੰ ਤੁਰੰਤ ਉਸੇ ਮੋਰਚੇ ਦੇ ਵਿੱਚ ਉਹਨੇ ਬਹਾਲ ਕੀਤਾ ਜਾਵੇ।
ਜਿਹੜਾ ਅੱਜ ਹਿਰਾਸਤ ਦੇ ਵਿੱਚ ਲਿੱਤਾ ਜਾ ਰਿਹਾ ਹੈਗਾ, ਸਾਨੂੰ ਚਾਹੇ ਕੁਛ ਕਰ ਲੈਣ, ਸਾਨੂੰ ਮੌਤ ਦੇ ਘਾਟ ਉਤਾਰ ਦੇਣ, ਅਸੀਂ ਆਪਣਾ ਨਿਆਂ ਲੈ ਕੇ ਰਹਾਂਗੇ। ਅਸੀਂ ਨਿੰਦਾ ਕਰਦੇ ਹਾਂ ਇਹੋ ਜਿਹੇ ਘਟੀਆ ਮੁੱਖ ਮੰਤਰੀ Punjab ਦੀ, ਜਿਹਨੇ ਸਾਨੂੰ ਸੱਦੇ ਤੇ ਬੁਲਾ ਕੇ ਸੱਦੇ ਤੇ ਬੁਲਾ ਕੇ ਕੋਈ ਦੁਸ਼ਮਣ ਤੇ ਹਮਲਾ ਨਹੀਂ ਕਰਦਾ, ਇਹਨੇ ਸੱਦੇ ਤੇ ਬੁਲਾ ਕੇ ਸਾਡੇ ਉੱਪਰ ਹਮਲਾ ਕੀਤਾ।
ਓਨਾ ਚਿਰ ਸਾਡਾ ਪ੍ਰੋਟੈਸਟ ਆ ਚੱਲੀ ਜਾਊਗਾ। ਲੋੜ ਪਈ ਤਾਂ ਅਸੀਂ ਮਰਨ ਵਰਤ ਦੇ ਤੇ ਜੇਲ੍ਹ ਦੇ ਵਿੱਚ ਗ੍ਰਿਫਤਾਰ ਕਰ ਲੈਣ ਸਾਨੂੰ, ਕੱਪੜੇ ਆਪਦੇ ਲੀੜੇ ਭਾਂਡੇ ਟਿੱਕਰ ਸਾਰਾ ਉਹ ਲੈ ਕੇ ਆਏ ਆ।
ਕੀ ਰਣਨੀਤੀ ਰਹਿਣ ਵਾਲੀ ਹੈ ਜਿਸ ਤਰ੍ਹਾਂ ਦੇ ਨਾਲ ਜੋ ਵੀ ਹੋ ਸਕਿਆ ਅਸੀਂ ਜਿਹੜਾ ਪੀਸਫੁਲ ਤਰੀਕੇ ਦੇ ਨਾਲ ਇਹ ਜਿਹੜਾ ਪ੍ਰਦਰਸ਼ਨ ਹੈ ਹਰ ਹਾਲਤ 'ਚ ਕਰਾਂਗੇ।
ਜੇ ਲੋੜ ਪਈ ਅਸੀਂ ਆਪਦੀ ਉੱਥੇ ਵੀ ਮਰਨ ਵਰਤ ਅਸੀਂ ਜਾਰੀ ਰੱਖਾਂਗੇ। ਆਪਦਾ ਲੀੜਾ ਕੱਪੜਾ ਸਾਰਾ ਕੁਝ ਲੈ ਕੇ ਆਏ ਆ, ਸਾਨੂੰ ਕੋਈ ਪਰਵਾਹ ਨਹੀਂ ਕਿਸੇ ਤੋਂ
ਤੁਸੀਂ ਦੇਖ ਸਕਦੇ ਹੋ ਜਿਹੜੇ ਆਪ ਬਣੇ ਹੋਏ ਲੀਡਰ ਸੀਗੇ
ਬਿਆਨ ਬਿਆਨ ਕੀ ਕਹਿਣਾ
ਨਹੀਂ ਹੈਗੇ ਸਾਡੇ।
ਮਾਨਸਾ ਜ਼ਿਲ੍ਹੇ ਦੇ ਆਪ ਬਣੇ ਹੋਏ ਲੀਡਰ ਇੱਥੇ
ਚਾਹੁੰਦੇ ਹੋ?
ਰਣਨੀਤੀ ਇਹੀ ਆਈ, ਭੁੱਖ ਹੜਤਾਲ ਕਰਾਂਗੇ, ਸਾਰਾ ਕੁਝ ਬਹਾਲ ਕਰਾਂਗੇ ਜਿੰਨਾ ਚਿਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ।
ਖੜੇ ਨਹੀਂ ਆ, ਖੜੇ ਆ ਉਹ ਉੱਥੇ ਡੱਲੇਵਾਲ ਸਾਹਿਬ ਦੇ ਉੱਥੇ ਖੜੇ ਨੇ। ਜੇ ਉਹ
ਕਿਸਾਨ ਜਥੇਬੰਦੀਆਂ ਵੱਲੋਂ ਅੱਜ ਜਿਹੜਾ ਹੈਗਾ ਜ਼ਿਲ੍ਹਾ ਮੁਕਤਸਰ ਦੇ ਵਿੱਚ ਪਿੰਡ ਕੰਨੂ ਦੇ ਨੇੜੇ ਬਠਿੰਡਾ ਰੋਡ ਦੇ ਉੱਤੇ ਰੋਡ ਜਾਮ ਕਰਨ ਦਾ ਪ੍ਰੋਗਰਾਮ ਬਣਾਇਆ ਗਿਆ ਸੀ, ਜਿਸ ਦੇ ਸਬੰਧ ਦੇ ਵਿੱਚ ਕੁਝ ਕਿਸਾਨ ਜਿਹੜੇ ਆ ਇੱਥੇ ਆਏ ਸੀ ਪ੍ਰਦਰਸ਼ਨ ਕਰਨ, ਤੇ ਉਹਨਾਂ ਨੂੰ ਬੜੇ ਉਹਨਾਂ ਨੇ ਆਪਦੇ ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀ ਹੈ ਉਹਨਾਂ ਨੂੰ ਇਹ ਸਮਝਾਇਆ ਸੀ ਵੀ ਰੋਡ ਅਸੀਂ ਨਹੀਂ ਜਾਮ ਕਰਨ ਦੇਣੀ ਕਿਸੇ ਵੀ ਕੀਮਤ ਤੇ, ਤੇ ਉਹਨਾਂ ਸ਼ਾਂਤਮਈ ਤਰੀਕੇ ਦੇ ਨਾਲ ਗ੍ਰਿਫਤਾਰੀ ਦਿੱਤੀ ਹੈ, ਜਿਸ ਦੇ ਸਬੰਧ ਦੇ ਵਿੱਚ ਹੁਣ ਤੱਕ ਕਰੀਬ ਚਾਲੀ ਪੰਤਾਲੀ ਕਿਸਾਨ ਜਿਹੜੇ ਆ ਡਿਟੇਨ ਕੀਤੇ ਗਏ ਆ ਤੇ ਮੌਕੇ ਤੇ ਸਾਡੇ ਵੱਲੋਂ ਜਿਹੜੀ ਆ ਕਾਰਵਾਈ ਜਾਰੀ ਹੈ।
ਡਿਟੇਨ ਕਰਕੇ ਸਰ ਕਿੱਥੇ ਰੱਖਿਆ ਜਾ ਰਿਹਾ ਉਹਨਾਂ ਨੂੰ?
ਡਿਟੇਨ ਕਰਕੇ ਜਿਹੜਾ ਇਹ ਇੱਥੋਂ ਭੇਜੇ ਹੀ ਆ, ਉਸ ਤੋਂ ਬਾਅਦ ਦੱਸਦੇ ਆ ਤੁਹਾਨੂੰ ਕਿਹੜੀ ਜਗ੍ਹਾ ਤੇ ਆ।